ਵੱਡੀ ਖਬਰ, ਕਸਬਾ ਫਤਿਹਾਬਾਦ ਦੇ ਨਜ਼ਦੀਕ ਪੈਂਦੇ ਵੈਰੋਵਾਲ ਰੋਡ ਉੱਪਰ ਅੱਜ ਉਸ ਵੇਲੇ ਸਨਸਨੀ ਫੈਲ ਗਈ, ਜਦੋਂ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੂੰ ਪੁਲਿਸ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ। ਰੁਕਣ ਦੀ ਬਜਾਏ ਇਹਨਾਂ ਨੌਜਵਾਨਾਂ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਗਈ। ਪੁਲਿਸ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ ਦੌਰਾਨ ਪੁਲਿਸ ਅਤੇ ਗੈਂਗਸਟਰਾਂ ਵਿਚਕਾਰ ਹੋਏ ਮੁਕਾਬਲੇ ਵਿੱਚ ਦੋਨਾਂ ਸ਼ੂਟਰਾਂ ਦੇ ਗੋਲੀਆਂ ਲੱਗੀਆਂ ਹਨ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਵਿੱਚ ਭੇਜ ਦਿੱਤਾ ਗਿਆ ਹੈ। ਆਓ ਇਸ ਪੂਰੀ ਘਟਨਾ ਬਾਰੇ ਗੱਲ ਕਰਦੇ ਹਾਂ Tarn Taran ਦੇ ਐਸਐਸਪੀ ਸੁਰਿੰਦਰ ਲਾਂਬਾ ਜੀ ਦੇ ਨਾਲ, ਜੋ ਖੁਦ ਮੌਕੇ ਤੇ ਪਹੁੰਚੇ ਹਨ। ਤੁਸੀਂ ਦੇਖਦੇ ਰਹੋ GDS news channel. ਹਰ ਤਾਜ਼ਾ ਅਪਡੇਟ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰੋ ਤਾਂ ਕਿ ਤੁਹਾਨੂੰ ਹਰ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ।
ਧਿਆਨ ਥੱਲੇ
ਪਤਾ ਧਿਆਨ ਨਾਲ ਥੱਲੇ ਵੇਖੇ, ਪਿੱਛੇ ਨੂੰ ਪਿੱਛੇ।
ਆਰਾਮ ਨਾਲ ਦੇਖੋ। ਉਹ ਲੋਕ ਹਾਂ, ਉਹ ਵਾਲੇ ਕੇਸ ਦੇ ਹੋ ਗਏ।
ਠੀਕ ਕਰ ਦਿਓ।
ਆ ਇੱਥੇ ਖਡੂਰ ਸਾਹਿਬ ਦੇ ਏਰੀਏ 'ਚ ਜਿਹੜਾ ਇੱਕ ਕੇਸ ਆਪਣਾ ਹੋਇਆ ਸੀਗਾ ਪਿੱਛੇ, ਫਤਿਹਾਬਾਦ 'ਚ ਖੇਤੀ ਸਟੋਰ ਤੇ ਫਾਇਰਿੰਗ ਹੋਈ ਸੀਗੀ ਲੰਡਾ ਹਰੀਕੇ ਦੇ ਐਸੋਸੀਏਟ ਵੱਲੋਂ ਐਕਸਟੋਰਸ਼ਨ ਦੇ ਕੇਸ 'ਚ। ਉਹਦੇ ਵਿੱਚ ਸਾਡੀ ਟੀਮਸ ਕਾਫੀ ਟਾਈਮ ਤੋਂ ਕੰਮ ਕਰ ਰਹੀਆਂ ਸੀਗੀਆਂ, ਜਿਹਦੇ ਵਿੱਚ ਅਸੀਂ ਕਾਫੀ ਬੰਦੇ ਆਇਡੈਂਟੀਫਾਈ ਕੀਤੇ ਤੇ ਉਹਨਾਂ ਤੇ ਰੇਡ, ਸਰਚੇਸ ਜਾਂ ਨਾਕਾਬੰਦੀ ਚੱਲ ਰਹੀਆਂ ਸੀਗੀਆਂ। ਉਸੇ ਲੜੀ ਦੇ ਵਿੱਚ ਅੱਜ ਸਾਡੇ ਐਸਐਚਓ ਗੋਇੰਦਵਾਲ ਸਾਹਿਬ ਨੂੰ ਟਿਪ ਮਿਲੀ ਸੀਗੀ। ਇਹਨਾਂ ਨੇ ਨਾਕਾਬੰਦੀ ਕੀਤੀ ਇਧਰ ਦੇ ਏਰੀਆ 'ਚ ਤੇ ਦੋ ਸਸਪੈਕਟਡ ਪਰਸਨਸ ਦਾ ਮੂਵਮੈਂਟ ਸੀਗਾ। ਜਦੋਂ ਇਹਨਾਂ ਨੇ ਸਸਪੈਕਟਡ ਬੰਦੇ ਚੇਸ ਕੀਤੇ ਚੌਕੀ ਇੰਚਾਰਜ ਦੀ ਟੀਮ ਨੇ ਤੇ ਸਾਹਮਣੇ ਤੋਂ ਐਸਐਚਓ ਸਾਹਿਬ ਦੀ ਟੀਮ ਆਈ ਤੇ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਓਪਨ ਕੀਤਾ ਤੇ ਰਿਟੈਲੀਏਟ ਕਰਦੇ ਹੋਏ ਪੁਲਿਸ ਨੇ ਕ੍ਰਾਸ ਫਾਇਰ ਕੀਤਾ, ਜਿਹਦੇ ਵਿੱਚ ਜਿਹੜਾ ਇੱਕ ਮੁੰਡਾ ਹੈਗਾ ਉਹਦੇ ਪਾਉ ਤੇ ਗੋਡੇ ਤੇ ਫਾਇਰ ਲੱਗਿਆ ਹੈਗਾ ਤੇ ਫਿਰ ਜਿਹੜਾ ਹੈਗਾ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਫਿਰ ਫਾਇਰ ਕੀਤਾ, ਜਿਹਦੇ ਵਿੱਚ ਇੱਕ ਦੂਜੇ ਮੁੰਡੇ ਤੇ ਵੀ ਫਾਇਰ ਲੱਗਿਆ ਹੈਗਾ। ਮੌਕੇ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਦੋ ਵੈਪਨ ਕ੍ਰਾਈਮ ਸੀਨ ਤੇ ਇੱਥੇ ਹੈਗੇ ਤੇ ਇਹਦੇ ਵਿੱਚ ਇੱਕ ਬੰਦਾ ਆਲਰੇਡੀ ਸੁਖਪ੍ਰੀਤ ਸਿੰਘ ਜਿਹੜਾ ਸੀਗਾ, ਉਹ ਫਤਿਹਾਬਾਦ ਫਾਇਰਿੰਗ ਕੇਸ 'ਚ ਅਸੀਂ ਨੋਮੀਨੇਟ ਕੀਤਾ ਹੋਇਆ ਹੈਗਾ ਤੇ ਦੂਜਾ ਬੰਦਾ ਜਿਹੜਾ ਹੈਗਾ ਉਹਦੇ ਬਾਰੇ ਅਸੀਂ ਐਗਜ਼ਾਮਿਨ ਕਰ ਰਹੇ ਹਾਂ। ਉਹ ਵੀ ਉਹਦਾ ਐਸੋਸੀਏਟ ਹੈਗਾ ਜਿਹਦਾ ਨਾਲ ਜਾ ਰਿਹਾ ਹੈਗਾ ਤੇ ਮੇਬੀ ਕੋਈ ਕ੍ਰਾਈਮ ਕਮਿਟ ਕਰਨ ਜਾ ਰਹੇ ਹੋਣੇ ਜਾਂ ਇਹਨਾਂ ਦਾ ਮੂਵਮੈਂਟ ਜਾਂ ਐਸਕੇਪ ਕਰਨ ਕਿਤੇ ਜਾ ਰਹੇ ਹੋਣਗੇ ਤੇ ਉਹਦੇ ਲੜੀ ਦੇ ਵਿੱਚ ਹੀ ਜਿਹੜਾ ਹੈਗਾ ਸਾਡੀ ਟੀਮ ਨੇ ਆ ਕੀਤਾ ਹੈਗਾ।
ਇਹਦੇ ਵਿੱਚ ਜਿਹੜੇ ਮੇਨ ਸ਼ੂਟਰ ਹੈਗੇ, ਉਹ ਵੀ ਪਹਿਲਾਂ ਹੀ ਅਸੀਂ ਆਇਡੈਂਟੀਫਾਈ ਕੀਤੇ ਹੈਗੇ ਤੇ ਉਹਨਾਂ ਤੇ ਵੀ ਸਾਡਾ ਰੇਡਸ ਚੱਲ ਰਹੀਆਂ ਹੈਗੀਆਂ ਤੇ ਉਹ ਵੀ ਜਲਦ ਫੜੇ ਜਾਣਗੇ।
ਸਰ, ਵੈਪਨ ਕਿ ਸਰ ਕਿਹੜੇ ਕਿਹੜੇ ਜੀ?
ਸਰ, ਇਹਨਾਂ ਨੌਜਵਾਨਾਂ ਤੇ ਕੋਈ ਪਹਿਲਾਂ ਵੀ ਹੈਗਾ ਮੁਕੱਦਮਾ ਦਰਜ ਹੈਗਾ?
ਇਹਨਾਂ ਦਾ ਕ੍ਰਾਈਮ ਰਿਕਾਰਡ ਜਿਹੜਾ ਹੈਗਾ, ਉਹ ਚੈੱਕ ਕਰਾ ਰਹੇ ਹੈਗੇ ਸੀ।
ਸਰ, ਜਿਹੜੇ ਵੈਪਨ ਸਰ, ਉਹ ਕਿਹੜੇ ਕਿਹੜੇ ਹੈਗੇ ਜੀ ਇਹਨਾਂ ਦੇ?
ਅੱਛਾ, ਇੱਕ 30 ਬੋਰ ਦਾ ਹੈਗਾ, ਇੱਕ 32 ਬੋਰ ਦਾ ਵੈਪਨ ਹੈਗਾ।
ਸਰ, ਇਹ ਕਿੰਨੀ ਕਿੰਨੀ ਏਜ ਦੇ ਇਹ ਜਿਹੜੇ ਦੋਨੋਂ?
ਇਹਨਾਂ ਦੇ ਲਗਭਗ 22-23 ਸਾਲ ਦੋਨਾਂ ਦੀ ਏਜ ਹੈਗੀ ਇਹਨਾਂ ਦੀ। ਨਹੀਂ ਹੈਗੀ ਜੀ।
ਕਿੰਨੀ ਕੁ ਸਰ? ਔਰ ਕੰਮਕਾਰ ਕੋਈ ਇਹ ਕੀ ਪਤਾ ਲੱਗਾ ਕਰਦੇ?
ਉਹ ਤੋਂ ਹੁਣ ਹੁਣ ਹੋਇਆ ਹੈਗਾ, ਇਨਸੀਡੈਂਟ ਹੋਇਆ ਹੈਗਾ, ਉਸ ਤੋਂ ਬਾਅਦ ਹੁਣ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਰਸ਼ ਕੀਤਾ ਗਿਆ ਹੈਗਾ। ਫਰਦਰ ਟ੍ਰੀਟਮੈਂਟ ਤੋਂ ਬਾਅਦ ਜਿਹੜਾ ਹੈਗਾ, ਉਹਨਾਂ ਦੀ ਡਿਟੇਲ ਪੁੱਛਤਾਛ ਕਰਕੇ ਫਿਰ ਤੁਹਾਨੂੰ ਅਪਡੇਟ ਕਰਦੇ ਹਾਂ।
ਸਰ, ਕਿੰਨੇ ਫਾਇਰ ਕੀਤੇ ਗਏ ਇਹਨਾਂ ਵੱਲੋਂ?
ਇਹਨਾਂ ਵੱਲੋਂ ਤਿੰਨ ਚਾਰ ਫਾਇਰ ਜਿਹੜੇ ਹੈਗੇ, ਚਾਰ ਰਾਉਂਡ ਇਹਨਾਂ ਨੇ ਫਾਇਰ ਕੀਤੇ ਹੈਗੇ ਤੇ ਉਹਦੇ ਵਿੱਚ ਇੱਕ ਜਿਵੇਂ ਤੁਸੀਂ ਦੇਖ ਰਹੇ ਹੋ, ਉਧਰ ਪੁਲਿਸ ਦੀ ਗੱਡੀ ਵੱਲ ਵੀ ਲੱਗਿਆ ਹੈਗਾ ਤੇ ਬਾਕੀ ਇਹਨਾਂ ਨੇ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਰਿਟੈਲੀਏਟ ਕੀਤਾ।
ਚਾਰ ਇਹਨਾਂ ਨੂੰ ਕੀਤੇ। ਗੱਡੀ ਤੇ ਵੀ ਹੋਇਆ। ਰੋਕਣ ਦਾ ਇਸ਼ਾਰਾ।
ਜਵਾਬੀ ਫਾਇਰਿੰਗ ਕਿੰਨੀ ਹੋਈ ਜੀ?
ਜਵਾਬੀ ਫਾਇਰ ਕਿੰਨੇ ਰਾਉਂਡ?
ਟੋਟਲੀ 8, ਚਾਰ ਉਹਨਾਂ ਵੱਲੋਂ ਹੋਏ, ਚਾਰ ਸਾਡੇ।
ਚਾਰ, ਚਾਰ ਪੰਜ, ਹਾਂ, ਚਾਰ ਇਹਨਾਂ ਵੱਲੋਂ, ਚਾਰ ਪੰਜ ਫਾਇਰ ਇਹਨਾਂ ਨੇ ਕੀਤੇ ਹੈਗੇ ਜੀ।
ਠੀਕ ਹੈ।
Thank you.
ਇਹ ਸਰ ਕਿੱਧਰ ਜਾ ਰਹੇ ਸੀ ਇਹ?
ਇੱਧਰ ਨੂੰ ਰੋਡ ਤੋਂ ਆਏ ਤੇ ਫਤਿਹਾਬਾਦ ਸਰ।
ਆ ਇਧਰੋਂ ਆਏ ਹੈਗੇ ਤੇ ਇਧਰ ਸਾਹਮਣੇ ਵੱਲ ਜਿਹੜਾ ਹੈਗਾ ਲੋਕੇਸ਼ਨ ਫਤਿਹਾਬਾਦ ਵਾਲੇ ਪਾਸੇ ਜਾ ਰਹੇ ਸੀ ਜੀ। Thank you.